ਹਾਂਜੀ ਭਾਈ, ਕੀ ਨਾਮ ਹੈ ਜੀ?
ਮੇਰਾ ਨਾਮ ਸੋਨੂ ਜੀ।
ਅ, ਸਰ, ਜਿੱਦਾਂ ਦੇਖਦੇ ਸੀ ਲੋਕ ਸਭਾ ਚੋਣਾਂ ਦਾ ਚ- ਪ੍ਰਚਾਰ ਹੋ ਰਿਹਾ ਸੀ, ਸਾਰੀਆਂ ਪਾਰਟੀਆਂ ਵੱਲੋਂ ਕੀਤਾ ਜਾ ਰਿਹਾ ਸੀ, ਇੱਕ ਜੂਨ ਦੀ ਉਡੀਕ ਵੀ ਹੋ ਰਹੀ ਸੀ, ਤੇ ਕਿਵੇਂ ਦੇਖਦੇ ਹੋ ਅੱਜ ਦੀਆਂ ਵੋਟਾਂ ਨੂੰ ਲੈ ਕੇ, ਕੀ ਕਹਿਣਾ ਜੀ?
ਹਾਂਜੀ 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 ਹਾਂਜੀ। ਮਹਾਰਾਜ ਫੁੱਲ ਫੱਟੇ ਚੱਕੇ ਪਏ ਝਾੜੂ ਨਾਲ ਜੀ, ਝਾੜੂ ਹੀ ਝਾੜੂ ਹੁੰਦੀ ਕਿਤੇ ਦੇਖੋ, ਹੋਰ ਤਾਂ ਮੈਨੂੰ ਪਾਰਟੀ ਲੱਗਦਾ ਕੋਈ ਆਵੇ ਨਾ।
ਅੱਛਾ ਜੀ, ਠੀਕ ਹੈ।
ਝਾੜੂ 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 ਹੁੰਦੀ ਕਿੱਧਰ ਮਰਜ਼ੀ ਦੇਖ ਲਓ ਜੀ।
ਤੇ VOTING ਤਾਂ ਇੰਨੀ ਹੋਈ ਨਹੀਂ, ਪੰਜਾਹ ਪਰਸੈਂਟ ਤੋਂ ਵੀ ਘੱਟ ਰਹਿ ਗਈ।
ਨਹੀਂ, ਸਾਡੇ ਤਾਂ ਕਾਫੀ ਹੋਈ ਜੀ।
ਅੱਛਾ ਜੀ।
ਹਾਂਜੀ, ਬਾਕੀ ਪਤਾ ਨਹੀਂ, ਅਸੀਂ ਤਾਂ ਫੁੱਲ ਜੋਰਾਂ ਨਾਲ।
ਤੇ ਜਿਹੜੇ ਅਜੇ ਵੀ ਕ- ਲੋਕ ਘਰਾਂ ਦੇ ਵਿੱਚ ਬੈਠੇ ਆ, ਵੋਟ ਨਹੀਂ ਪਾਉਣਾ, ਕੀ ਅਪੀਲ ਹੈ?
ਨਹੀਂ ਨਹੀਂ, ਕੱਢ ਕੱਢ ਕੇ ਵੋਟਾਂ ਪਵਾਈਆਂ ਮਹਾਰਾਜ, ਕੱਢ ਕੱਢ ਕੇ ਵੋਟਾਂ ਪਵਾਈਆਂ ਸੀ ਝਾੜੂ ਨੂੰ।
ਅੱਛਾ ਜੀ, ਠੀਕ ਹੈ, ਬਹੁਤ ਖੁਸ਼ ਖੁਸ਼ ਲੱਗ ਰਹੇ ਆ ਅੱਜ।
ਹੋਰ ਜੀ ਹੋਰ। ਵਧੀਆ। ਹੋਰ ਜੀ ਹੋਰ, ਆਪਣੀ ਪਾਰਟੀ ਹੋ ਜਾਣਾ ਜੀ, ਪੂਰੇ ਜੋਰਾਂ ਨਾਲ ਜਿਤਾਵਾਂਗੇ ਜੀ ਮਹਾਰਾਜ ਝਾੜੂ ਨੂੰ।
ਠੀਕ ਹੈ, ਠੀਕ ਹੈ ਜੀ।
ਇੱਧਰ ਲੈ ਲਓ ਹੁਣ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਦਿਨ ਨੂੰ ਲੈ ਕੇ?
ਅੱਜ ਦਾ ਦਿਨ ਵਧੀਆ ਜੀ, VOTING ਹੋ ਰਹੀ ਹੈ, ਸਵੇਰ ਦੀ ਮਿਹਨਤ ਲੱਗੇ ਹੋ ਕਰਨ।
ਹਾਂਜੀ, ਮੈਂ ਮਿਹਨਤ ਸਫਲ ਹੋ ਜੂਗੀ?
ਗਰਮੀ ਬਹੁਤ ਜ਼ਿਆਦਾ। ਹਾਂਜੀ ਹਾਂਜੀ, ਮਿਹਨਤ ਸਫਲ ਹੋਊਗੀ ਜੀ, ਐਨ ਓਕੇ ਆ, ਜਿੱਤੂਗੇ ਝਾੜੂ ਵਾਲੇ, ਡਾਕਟਰ ਰਾਜ ਕੁਮਾਰ ਜਿੱਤਣਗੇ ਹੁਸ਼ਿਆਰਪੁਰੋਂ।
ਠੀਕ ਹੈ, ਠੀਕ।
ਹਾਂਜੀ।
ਜਿਹੜੇ ਵੋਟ ਨਹੀਂ ਪਾਉਣ ਆਏ ਜਾਂ ਘਰਾਂ 'ਚ ਬੈਠੇ ਆ, ਕੀ ਅਪੀਲ ਕਰ ਰਹੇ ਆ? ਅਜੇ ਵੀ ਟਾਈਮ ਹੈਗਾ, ਦੋ ਘੰਟੇ ਪਏ ਆ ਜੀ।
ਨਹੀਂ ਲੈ ਆਂਦੇ ਜੀ ਕਾਫੀ ਹੱਦ ਤੱਕ, ਅਸੀਂ ਤਾਂ ਇੱਥੇ ਵੋਟ ਕਾਫੀ ਪਰਸੈਂਟ ਨਾਲ ਜ਼ਿਆਦਾ ਪਰਸੈਂਟ ਹੋ ਰਹੀ ਹੈ ਆਦਮਵਾਲ, ਸੱਠ ਪਰਸੈਂਟ ਤੋਂ ਉੱਤੇ ਹੋ ਗਈ ਹਾਲੇ ਤੱਕ। ਅਸੀਂ ਘਰੋਂ ਕੱਢ ਕੱਢ ਕੇ ਕਾਫੀ ਵੋਟਾਂ ਪਵਾਈਆਂ।
ਠੀਕ ਹੈ ਜੀ। ਕੋਈ ਗਰਮੀ ਦਾ ਅਸਰ ਵੇਖਣ ਨੂੰ ਮਿਲਿਆ ਫਿਰ?
ਹਾਂਜੀ ਹਾਂਜੀ। ਗਰਮੀ ਬਹੁਤ ਬੁਰੇ ਹਾਲ ਆ ਜੀ, ਸਵੇਰ ਦੇ ਬੈਠੇ ਦੇਖੋ ਪਰਨੇ ਬੰਨ੍ਹ ਕੇ, ਪਾਣੀ ਪਾ ਪਾ ਕੇ ਬੰਨੀ ਜਾਂਦੇ ਆ, ਪਰ ਜ਼ੋਰ ਪੂਰਾ ਲਾਇਆ।
ਝਾੜੂ ਜਿਤਾਉਣਾ ਜੀ।
ਹਾਂਜੀ ਹਾਂਜੀ।